ਹਰਜਿੰਦਰ ਨੂੰ ਬੁਲਾਓ ਖਾਂ ਯਾਰ।
ਚਲੋ ਦੋਸਤੋ, ਇਸ ਟਾਈਮ ਅਸੀਂ ਮੁਕਤਸਰ ਹਾਂ ਤੇ ਅੱਜ ਮੁਕਤਸਰ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵਿਦਿਆਰਥੀ ਅਤੇ ਨੌਜਵਾਨਾਂ ਦੇ ਵੱਲੋਂ ਮਾਰਚ ਕਰਕੇ ਇੱਕ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਨੌਜਵਾਨ ਭਾਰਤ ਸਭਾ ਦੇ ਸੂਬਾ ਜਨਰਲ ਸਕੱਤਰ ਮੰਗਾ ਆਜ਼ਾਦ ਜੀ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਕਿ ਕੀ ਮਾਮਲਾ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ।
ਧੰਨਵਾਦ ਜੀ।
ਬਾਈ ਜੀ, ਕਿਹੜੇ ਮਸਲੇ ਨੂੰ ਲੈ ਕੇ ਆਏ ਤੁਸੀਂ ਮਾਰਚ ਕੀਤਾ ਹੈਗਾ? ਵੱਖ-ਵੱਖ ਜਥੇਬੰਦੀਆਂ ਸੀ, ਜਿਹਦੇ ਵਿੱਚ ਕਿਸਾਨ ਸੀ, ਤੁਸੀਂ ਸੀ, ਵਿਦਿਆਰਥੀ ਸੀ।
ਅੱਜ ਅਸੀਂ ਪੰਜਾਬ ਸਟੂਡੈਂਟ ਯੂਨੀਅਨ, ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੈਟਿਕ ਟੀਚਰ ਫਰੰਟ ਔਰ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਭਰਾਤਰੀ ਜਥੇਬੰਦੀਆਂ, ਉਹਨਾਂ ਵੱਲੋਂ ਅੱਜ ਇੱਥੇ ਇਕੱਠੇ ਹੋ ਕੇ ਖੰਡੇ ਵਾਲੇ ਪਾਰਕ ਦੇ ਵਿੱਚ ਇੱਕ ਡੀਸੀ ਦਫ਼ਤਰ ਤੱਕ ਰੋਸ ਮਾਰਚ ਕੀਤਾ ਗਿਆ। ਇਸ ਰੋਸ ਮਾਰਚ ਕਰਨ ਦਾ ਮਕਸਦ ਸਾਡਾ ਇਹ ਹੈ ਕਿ ਅੱਜ ਜੋ ਕੇਂਦਰ ਸਰਕਾਰ ਵੱਲੋਂ ਮਾਹੌਲ ਬਣਾਇਆ ਜਾ ਰਿਹਾ, ਜੰਗ ਦਾ ਮਾਹੌਲ ਪਾਕਿਸਤਾਨ ਨਾਲ ਬਣਾਇਆ ਜਾ ਰਿਹਾ ਹੈ, ਇਸ ਮਾਹੌਲ ਨੂੰ ਜਿਹੜਾ ਉਹ ਠੰਡਾ ਕੀਤਾ ਜਾਵੇ ਔਰ ਜਿਹੜਾ ਕਸ਼ਮੀਰ ਦੇ ਮਸਲੇ ਦਾ ਔਰ ਦੂਜੇ ਮਸਲਿਆਂ ਦਾ ਜਿਹੜਾ ਸਿਆਸੀ ਹੱਲ ਆ ਉਹ ਕੱਢਿਆ ਜਾਵੇ। ਔਰ ਜਿਹੜਾ ਵਪਾਰ ਬੰਦ ਕੀਤਾ, ਜਿਹੜਾ ਬਹਾਨਾ ਬਣਾਇਆ ਜਾ ਰਿਹਾ ਕਿ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਵਪਾਰ ਆ ਜਿਹੜਾ ਅਟਾਰੀ ਬਾਰਡਰ ਰਾਹੀਂ ਹੋ ਰਿਹਾ ਸੀਗਾ ਪਹਿਲਾਂ, ਜਿਹੜਾ ਤੁਸੀਂ ਸੁਣਿਆ ਹੋਣਾ ਪੁਲਵਾਮਾ ਹਮਲੇ ਮੌਕੇ ਵਪਾਰ ਬੰਦ ਕਰ ਦਿੱਤਾ ਗਿਆ ਔਰ ਹੁਣ ਅਟਾਰੀ ਬਾਰਡਰ ਮੌਕੇ ਜਿਹੜਾ ਵਪਾਰ ਆ ਉਹ ਬੰਦ ਕਰ ਦਿੱਤਾ ਗਿਆ। ਅਸੀਂ ਮੰਗ ਕਰਦੇ ਹਾਂ ਕਿ ਵਪਾਰ ਆ ਉਹ ਚਾਲੂ ਕੀਤਾ ਜਾਵੇ ਔਰ ਜਿਹੜਾ ਇਸ ਮਸਲੇ ਦੀ ਉੱਚ ਪੱਧਰੀ ਜਾਂਚ ਆ ਉਹ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਇੰਨੀ ਸੁਰੱਖਿਆ ਕਸ਼ਮੀਰ ਦੇ ਵਿੱਚ, ਇੰਨੀ ਫੌਜ ਆ ਜਿਹੜੀ 7-8 ਲੱਖ ਦੇ ਕਰੀਬ ਤਾਇਨਾਤ ਕੀਤੀ ਹੋਈ ਆ, ਉਸ ਸਮੇਂ ਉਸ ਸੈਂਸਿਟਿਵ ਏਰੀਏ ਦੇ ਵਿੱਚ 2000 ਬੰਦਾ ਜਿੱਥੇ ਘੁੰਮਣ ਫਿਰਨ ਆਇਆ, ਉੱਥੇ ਕੋਈ ਸਿਕਿਉਰਿਟੀ ਕਿਉਂ ਨਹੀਂ ਹੈ? ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਔਰ ਉਸ ਜਾਂਚ ਦੇ ਵਿੱਚ ਜਿਹੜੇ ਗ੍ਰਹਿ ਮੰਤਰਾਲਾ ਜ਼ਿੰਮੇਵਾਰ ਆ, ਕਿਉਂਕਿ ਸਾਰੀ ਫੌਜ ਆ, ਸਾਰੀ ਜਿਹੜੀ ਇੰਟੈਲੀਜੈਂਸ ਆ ਜਾਂ ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ ਨੇ, ਉਹ ਜ਼ਿੰਮੇਵਾਰ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਚਾਹੀਦਾ ਤੇ ਲੋਕਾਂ ਨੂੰ ਇਸ ਜੰਗੀ ਮਾਹੌਲ ਦੇ ਖਿਲਾਫ ਨਿੱਤਰਨਾ ਚਾਹੀਦਾ, ਇਸ ਮਾਹੌਲ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜੇ ਉਹ ਕਰਨੇ ਚਾਹੀਦੇ।
ਇੱਕ ਪਾਸੇ ਬਾਈ ਜੀ ਤੁਸੀਂ ਕਿਹਾ ਵੀ ਇਹਦੀ ਜਾਂਚ ਹੋਣੀ ਚਾਹੀਦੀ, ਪਰ ਦੂਜੇ ਪਾਸੇ ਐਨਆਈਏ ਵੱਲੋਂ ਵੀ ਇਹਦੀ ਜਾਂਚ ਹੋ ਰਹੀ ਹੈ ਤੇ ਜਿਸ ਦਿਨ ਇਹ ਘਟਨਾ ਹੋਈ ਆ ਉੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਤਾਂ ਉੱਥੇ ਜਾ ਕੇ ਆਏ, ਉਹ ਤਾਂ ਕਹਿੰਦੇ ਅਸੀਂ ਲੋਕ ਉੱਥੇ ਜਾ ਕੇ ਸਿਚੁਏਸ਼ਨ ਨੂੰ ਸਾਰੀ ਨੂੰ ਦੇਖਿਆ ਹੈਗਾ।
ਦੇਖੋ, ਐਨਆਈਏ ਦਾ ਕੀ ਕਰਤੂਤ ਆ ਪੂਰੇ ਆਲ ਇੰਡੀਆ ਦੇ ਵਿੱਚ, ਇਹ ਤੁਹਾਡੇ ਸਾਹਮਣੇ ਆ। ਉਹ ਸਿਆਸੀ ਵਿਰੋਧੀਆਂ ਦੇ ਮਗਰ ਲੱਗੀ ਹੋਈ ਆ, ਉਹ ਕਿਸਾਨ ਲੀਡਰਾਂ ਦੇ ਮਗਰ ਲੱਗੀ ਹੋਈ ਆ, ਵਿਦਿਆਰਥੀ ਲੀਡਰਾਂ ਦੇ ਮਗਰ ਲੱਗੀ ਹੋਈ ਆ, ਸੁਪਰੀਮ ਕੋਰਟ ਦੇ ਜੱਜਾਂ ਵਕੀਲਾਂ ਦੇ ਮਗਰ ਲੱਗੀ ਹੋਈ ਆ। ਐਨਆਈਏ ਕੇਂਦਰ ਦਾ ਜਿਹੜਾ ਪਿੰਜਰੇ ਦਾ ਤੋਤਾ ਹੈ, ਠੀਕ ਆ। ਐਨਆਈਏ ਜਾਂਚ ਕਰੇ, ਇਸ ਗੱਲ ਦੀ ਨਿਰਪੱਖ ਜਾਂਚ ਕਰੇ, ਹੋ ਹੀ ਨਹੀਂ ਸਕਦਾ, ਕਿਉਂਕਿ ਐਨਆਈਏ ਤਾਂ ਭਾਜਪਾ ਦੇ ਇੱਕ ਵਿੰਗ ਬਣਿਆ ਹੋਇਆ, ਜਿਹੜਾ ਕੋਈ ਸਿਆਸੀ ਵਿਰੋਧੀ ਹੁੰਦਾ ਉਹਦੇ ਘਰੇ ਐਨਆਈਏ ਦੀ ਰੇਡ ਹੋ ਜਾਂਦੀ ਹੈ। ਠੀਕ ਆ। ਇੱਥੇ ਅਸੀਂ ਪਿਛਲੇ ਦਿਨੀ ਦੇਖਿਆ ਇੱਕ ਵਿਦਿਆਰਥੀ ਦੇ ਘਰੇ ਜਿਹੜੀ ਐਨਆਈਏ ਦੀ ਰੇਡ ਹੁੰਦੀ ਆ, ਕਿਸਾਨ ਯੂਨੀਅਨ ਦੇ ਬੰਦਿਆਂ ਦੇ ਘਰੇ। ਇਹ ਤਾਂ ਸਿਆਸੀ ਵਿਰੋਧੀਆਂ ਦੀ ਬਾਂਹ ਮਰੋੜਨ ਲਈ ਐਨਆਈਏ ਨੂੰ ਵਰਤਿਆ ਜਾ ਰਿਹਾ। ਅਮਿਤ ਸ਼ਾਹ ਜਿਹੜਾ ਖੁਦ ਕਿਤੇ 2002 ਦੇ ਵਿੱਚ ਗੁਜਰਾਤ ਦੇ ਵਿੱਚ ਦੰਗਿਆਂ ਦਾ ਜਿਹੜਾ ਜ਼ਿੰਮੇਵਾਰ ਰਿਹਾ, ਜਿਹਨੂੰ ਅਮਰੀਕਾ 'ਚ ਜਿਹੜਾ ਬਹੁਤ ਸਾਰੇ ਮੁਲਕਾਂ ਦੇ ਵਿੱਚ ਰੈੱਡ ਐਂਟਰੀ ਕੀਤੀ ਗਈ ਹੈ, ਜਿਹਨੂੰ ਵੜਨ ਨਹੀਂ ਦਿੱਤਾ ਜਾਂਦਾ ਸੀਗਾ, ਜਿਹਦੇ ਤੇ ਜਿਹੜਾ ਜੇਲ੍ਹ ਜਾ ਕੇ ਆਇਆ ਸੋਹਰਾਬੁੱਦੀਨ ਕਤਲਕਾਂਡ ਦੇ ਵਿੱਚ, ਔਰ ਜਿਹੜਾ ਬਦਨਾਮ ਕਾਨੂੰਨ ਬਣਾਉਣ ਦੇ ਲਈ ਮਾਹਰ ਗਿਣਿਆ ਜਾਂਦਾ, ਜਿਹੜਾ ਸਾਜ਼ਿਸ਼ ਜਿਹੜਾ ਕਰਤਾ ਗਿਣਿਆ ਜਾਂਦਾ, ਉਹ ਬੰਦਾ ਉਹਦੀ ਜਾਂਚ ਕਰੇ ਤਾਂ ਹੋ ਹੀ ਨਹੀਂ ਸਕਦਾ।
ਉਹਦੀ ਨਿਰਪੱਖ ਜਾਂਚ ਕਰੇ। ਇਸ ਕਰਕੇ ਕਿਸੇ ਨਿਰਪੱਖ ਸੰਸਥਾ ਤੋਂ, ਕਿਸੇ ਨਿਰਪੱਖ ਜਿਹੜੀ ਵੱਡੀ ਸੰਸਥਾ ਉਹਦੇ ਤੋਂ ਉਹਦੀ ਜਾਂਚ ਆ ਕਰਾਉਣੀ ਚਾਹੀਦੀ।
ਲਗਾਤਾਰ ਬਾਈ ਜੀ ਪੰਜਾਬ ਦੇ ਵਿੱਚ ਜਿਹੜੇ ਵਿਦਿਆਰਥੀ ਇੱਥੇ ਯੂਨੀਵਰਸਿਟੀਆਂ 'ਚ ਪੜ੍ਹਦੇ ਜਾਂ ਕੁਝ ਲੋਕ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਵੀਡੀਓ ਵੀ ਵਾਇਰਲ ਹੋ ਰਹੀਆਂ ਕਿ ਸੜਕ ਦੇ ਉੱਪਰ ਪਾਕਿਸਤਾਨ ਦਾ ਝੰਡਾ ਵਿਛਾ ਕੇ ਉਹਦੇ ਉੱਪਰ ਦੀ ਪੈਰ ਰੱਖੇ ਜਾ ਰਹੇ, ਸਾਧਨ ਲੰਘਾਏ ਜਾ ਰਹੇ। ਇਹ ਕਿਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ?
ਦੇਖੋ, ਇਹ ਨਾ ਮੁਸਲਮਾਨਾਂ ਦੇ ਖਿਲਾਫ ਆ ਜਿਹੜਾ ਕੇਂਦਰ ਦੀ ਪਹਿਲਾਂ ਦੀ ਪਾਲਿਸੀ ਹੈ ਭਾਜਪਾ ਸਰਕਾਰ ਦੀ, ਆਰਐਸਐਸ ਦੀ, ਇਹ ਬਹੁ ਗਿਣਤੀ ਨੂੰ ਖੁਸ਼ ਕਰਕੇ ਘੱਟ ਗਿਣਤੀ ਨੂੰ ਟਾਰਗੇਟ ਕਰਕੇ ਬਹੁ ਗਿਣਤੀ ਦੀਆਂ ਵੋਟਾਂ ਪ੍ਰਾਪਤ ਕਰਦੀ ਆ। ਇਸੇ ਤਰ੍ਹਾਂ ਹੀ ਹੁਣ ਕਸ਼ਮੀਰੀਆਂ ਦੇ ਖਿਲਾਫ ਜਿਹੜਾ ਪਹਿਲਗਾਮ ਅਟੈਕ ਤੋਂ ਬਾਅਦ ਮਾਹੌਲ ਬਣਾਇਆ ਜਾ ਰਿਹਾ, ਇਹਨਾਂ ਨੇ ਪਹਿਲਗਾਮ ਦੇ ਜਿਹੜੇ ਦੋਸ਼ੀ ਆ ਕਸ਼ਮੀਰੀਆਂ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਕਿ ਕਸ਼ਮੀਰ ਆ ਦੂਜੇ ਦਿਨ ਘਟਨਾ ਤੋਂ ਬਾਅਦ ਬੰਦ ਹੋਇਆ, ਲੋਕ ਸੜਕਾਂ ਤੇ ਨਿੱਤਰੇ ਆ ਵੱਡੀ ਪੱਧਰ ਤੇ, ਔਰ ਜਿਹੜੇ ਬੰਦਿਆਂ ਨੇ ਜਾਨ ਬਚਾਈ ਆ, ਜਿਹੜੇ ਬੰਦਿਆਂ ਨੇ ਆਪਦੇ ਘਰਾਂ ਦੇ ਵਿੱਚ ਪਨਾਹ ਦਿੱਤੀ ਆ, ਖਾਣਾ ਪੀਣਾ ਫ੍ਰੀ ਦਿੱਤਾ, ਟੈਕਸੀਆਂ ਤੱਕ ਲੋਕਾਂ ਨੇ ਫ੍ਰੀ ਕਰਵਾ ਕੇ ਦਿੱਤੀਆਂ, ਉਹਨਾਂ ਨੂੰ ਪੂਰੇ ਦੇ ਪੂਰੀ ਤੌਰ ਤੇ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਮਾਹੌਲ ਆ ਜਿਹੜਾ ਕਸ਼ਮੀਰ ਦੇ ਲੋਕਾਂ ਦੇ ਖਿਲਾਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਸਾਰਾ ਭਾਜਪਾ ਦੀ ਗੇਮ ਆ। ਇਹਦੇ ਤਹਿਤ ਹੀ ਅੱਜ ਪੰਜਾਬ ਦੇ ਵਿੱਚ ਵੀ, ਇਹਦੇ ਤਹਿਤ ਹੀ ਬਿਹਾਰ ਦੇ ਵਿੱਚ ਜਾਂ ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਉਹਨਾਂ ਤੇ ਅਟੈਕ ਹੋ ਰਹੇ ਆ। ਅਸੀਂ ਸਾਡੀ ਜਥੇਬੰਦੀ ਨੌਜਵਾਨ ਭਾਰਤ ਸਭਾ, ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਪਹਿਲਾਂ ਵੀ ਹੈਲਪਲਾਈਨ ਜਾਰੀ ਕਰ ਚੁੱਕੇ ਆ। ਹੁਣ ਵੀ ਅਸੀਂ ਕਹਿੰਦੇ ਆ ਕਿ ਜੇ ਪੰਜਾਬ 'ਚ ਕੋਈ ਅਜਿਹੀ ਘਟਨਾ ਹੋਊਗੀ, ਇਹਦਾ ਜ਼ੋਰਦਾਰ ਤਰੀਕੇ ਦੇ ਨਾਲ ਵਿਰੋਧ ਆ ਜਿਹੜਾ ਉਹ ਕੀਤਾ ਜਾਊਗਾ।
ਪੰਜਾਬ ਦੇ ਵਿੱਚ ਬਹੁਤ ਗਿਣਤੀ ਸਿੱਖਾਂ ਦੀ ਆ ਤੇ ਪੂਰੇ ਭਾਰਤ ਦੇ ਵਿੱਚ ਬਹੁਤ ਗਿਣਤੀ ਬਾਈ ਜੀ ਹਿੰਦੂਆਂ ਦੀ ਆ। ਕੀ ਲੱਗਦਾ ਵੀ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਦੇ ਨਾਲ ਪੰਜਾਬ ਦੇ ਸਿੱਖਾਂ ਦੇ ਉੱਪਰ ਕੋਈ ਇਸ ਦਾ ਅਸਰ ਪਊਗਾ?
ਦੇਖੋ, ਜਿਹੜੀ ਸਿਆਸਤ ਆ ਉਹ ਬਹੁ ਗਿਣਤੀ ਦੇ ਦਮ ਤੇ ਪੰਜਾਬ 'ਚ ਵੀ ਹੁੰਦੀ ਰਹੀ ਆ। ਸਿਆਸਤ ਆ ਜਿਹੜੀ ਇਹ ਬਹੁ ਗਿਣਤੀ ਦੇ ਨਾਮ ਤੇ ਭਾਜਪਾ ਵੀ ਕਰਦੀ ਰਹੀ ਆ। ਦੋਨੇ ਤਰ੍ਹਾਂ ਦੀ ਸਿਆਸਤ, ਜੇ ਕੋਈ ਧਰਮ ਦੇ ਨਾਂ ਤੇ ਸਿਆਸਤ ਕਰਦਾ, ਉਹ ਤਾਂ ਹਰ ਤਰ੍ਹਾਂ ਦੀ ਸਿਆਸਤ ਮਾੜੀ ਹੈ, ਕਿਉਂਕਿ ਜਿਹੜੀ 21ਵੀਂ ਸਦੀ ਹੈ ਇਹ ਧਰਮ ਦੇ ਨਾਂ ਤੇ ਸਿਆਸਤ ਆ ਜਿਹੜੀ ਉਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਜਿਹੜੀ ਇੱਕ ਸਟੇਟ ਹੁੰਦੀ ਆ ਉਹਦਾ ਕੋਈ ਧਰਮ ਨਹੀਂ ਹੁੰਦਾ। ਠੀਕ ਆ, 21ਵੀਂ ਸਦੀ ਦੀ ਜਿਹੜੀ ਸਟੇਟ ਆ, ਹਾਂ ਫਿਊਡਲ ਸਮਿਆਂ ਦੇ ਵਿੱਚ ਜਿਹੜਾ ਮੰਨਿਆ ਜਾਂਦਾ ਸੀ ਵੀ ਇਹ ਰਾਜੇ ਦਾ ਜਿਹੜਾ ਰਾਜ ਚੱਲਦਾ ਤੇ ਜਿਹੜਾ ਰਾਜੇ ਦਾ ਧਰਮ ਆ ਉਹੀ ਪਰਜਾ ਦਾ ਧਰਮ ਹੋਊਗਾ, ਪਰ ਹੁਣ 21ਵੀਂ ਸਦੀ ਦੇ ਵਿੱਚ ਜਿਹੜਾ ਧਰਮ ਆਧਾਰਿਤ ਸਟੇਟ ਕੋਈ ਵੀ ਬਣਾਉਣਾ ਚਾਹੁੰਦਾ ਉਹਦਾ ਵਿਰੋਧ ਹੋਣਾ ਚਾਹੀਦਾ।
ਧੰਨਵਾਦ।
ਸ਼ੁਕਰੀਆ। ਚੱਲੀਏ ਬਾਈ।